ਜੇਕਰ ਕਿਸਾਨ ਵੀਰੋ ਤੁਹਾਡੇ ਖੇਤ ਦੇ ਵਿੱਚ ਕਣਕ ਇਸ ਤਰ੍ਹਾਂ ਉਗਾ ਲਿਆ ਹੈ ਤੇ ਖੇਤ ਦਾ ਕਾਫੀ ਹਿੱਸਾ ਖਾਲੀ ਪਿਆ ਹੈ, ਤੇ ਜੇ ਤੁਸੀਂ ਸੋਚੋਗੇ ਵੀ ਕਣਕ ਦੇ ਬੀਜ ਦਾ ਛੱਟਾ ਦੇ ਕੇ ਆਪਾਂ ਇਹ ਆਪਣੇ ਖੇਤ ਦੇ ਵਿੱਚ ਖਾਲੀ ਏਰੀਏ ਨੂੰ ਪੂਰਾ ਕਰ ਲਾਂਗੇ, ਤੇ ਦੋਸਤੋ ਤੁਹਾਡਾ ਬਿਲਕੁਲ ਸੋਚਣਾ ਗਲਤ ਆ। ਕਿ ਜਿਹੜਾ ਆਹ ਏਰੀਆ ਏ ਇਹ ਭਰ ਜਾਏਗਾ? ਕਦੇ ਵੀ ਨਹੀਂ। ਜਿਹੜਾ 30% ਤੋਂ ਲੈ ਕੇ 50% ਏਰੀਆ ਖਾਲੀ ਪਿਆ ਏ ਦੋਸਤੋ, ਛੱਟਾ ਦਿੱਤਿਆਂ ਕਣਕ ਦੇ ਨਾਲ ਇਹਨੇ ਨਹੀਂ ਜੇ ਭਰਨਾ। ਤੇ ਜੇ ਤੁਸੀਂ ਪਾਣੀ ਲਾ ਚੁੱਕੇ ਹੋ, ਤੁਹਾਡੇ ਵੱਤਰ ਆ ਗਿਆ ਏ, ਤੇ ਅੱਖਾਂ ਬੰਦ ਕਰਕੇ ਇੱਕ ਬੀਜ ਨਵਾਂ ਪਏਗਾ, ਗੁੱਲੀ ਡੰਡਾ ਵੀ ਮਰ ਜੂ ਤੇ ਕਣਕ ਦਾ ਝਾੜ ਵੀ ਪੂਰਾ ਆ ਜੂ। ਨਹੀਂ ਤਾਂ ਤੁਸੀਂ ਨਿਉ ਨਿਉ ਕੇ ਦੇਖੋਗੇ, ਆਹ ਦੇਖੋ ਸਾਰਾ ਬੀਜ ਉਵੇਂ ਪਿਆ, ਕਿਸਾਨ ਨੇ ਛੱਟਾ ਵੀ ਦਿੱਤਾ ਏ, ਪਰ ਕੀ ਇਹ ਕਿੰਨਾ ਕੁ ਜੰਮ ਰਿਹਾ ਹੈ? ਇਹ ਇਸ ਤਰ੍ਹਾਂ ਖੇਤ ਤੁਹਾਡਾ ਖਾਲੀ ਰਹਿ ਜਾਣਾ। ਤੇ ਦੋਸਤੋ ਇਹ ਜਿਹੜਾ ਬੀਜ ਆ ਇਹ ਜੰਮਣਾ, ਜੇ 5 ਪੈਸੇ ਜੰਮ ਵੀ ਗਿਆ ਤੇ ਆਹ ਗੈਪ ਨਹੀਂ ਜੇ ਪੂਰੇ ਹੋਣੇ। ਤੁਸੀਂ ਦੇਖੋ ਕਿੱਡੇ ਕਿੱਡੇ ਗੈਪ ਆ। ਆਹ ਦੇਖੋ ਦੋਸਤੋ, ਇੰਨਾ ਵਿਰਲਾ ਤਾਂ ਝੋਨਾ ਨਹੀਂ ਝਾੜ ਦਿੰਦਾ, ਜਿਹੜਾ ਟਿਲਰਿੰਗ ਕਰ ਜਾਂਦਾ ਹੈ, 18 18 20 20 ਟਾਹਣੀਆਂ ਮਾਰ ਜਾਂਦਾ ਹੈ। ਤੇ ਇਹ ਕਣਕ ਕਿਵੇਂ ਕਿਵੇਂ ਇਹਨੂੰ ਪੂਰਾ ਕਰ ਲੇਗੀ? ਪਾਣੀ ਲੱਗ ਗਿਆ ਹੈ, ਛੱਟਾ ਕਿਸਾਨ ਨੇ ਦਿੱਤਾ ਹੈ ਤੇ ਬੀਜ ਪਿਆ ਹੈ, ਲੱਗਦਾ ਨਹੀਂ ਵੀ ਕੰਮ ਚੱਲੇਗਾ। ਆਹ ਦੇਖੋ, ਇਸ ਕਰਕੇ ਕਿਸਾਨ ਵੀਰੋ, ਜੇਕਰ ਤੁਹਾਡਾ ਖੇਤ ਇਸ ਤਰ੍ਹਾਂ ਵਿਰਲਾ ਹੋ ਗਿਆ ਹੈ ਤੇ ਤੁਸੀਂ ਪਾਣੀ ਲਾ ਕੇ ਦੁਬਾਰਾ ਬਿਜਾਈ ਕਰ ਲਓ, ਕੱਲਾ ਬੀਜ ਵੱਧ ਪਊਗਾ, ਗੁੱਲੀ ਡੰਡੇ ਦਾ ਖਾਤਮਾ ਹੋ ਜਾਏਗਾ ਤੇ ਕਣਕ ਝਾੜ ਵੀ ਪੂਰੀ ਦਊਗੀ। ਬਿਜਾਈ ਸਮੇਂ ਜੇਕਰ ਤੁਸੀਂ DAP ਪਹਿਲਾਂ ਪੂਰੀ ਪਾ ਚੁੱਕੇ ਹੋ ਤੇ ਹੁਣ DAP ਪਾਉਣ ਦੀ ਲੋੜ ਨਹੀਂ, ਯੂਰੀਆ 30 ਕਿਲੋ ਥੱਲੇ ਪਾ ਕੇ ਕਣਕ ਦੀ ਬਿਜਾਈ ਕਰ ਲਓ ਤੇ ਝਾੜ ਤੁਹਾਡੇ ਜ਼ਿਆਦਾ ਦਊਗਾ। ਇਸ ਤਰ੍ਹਾਂ ਨਿਉ ਨਿਉ ਕੇ ਬੈਠ ਕੇ ਦੇਖਣ ਨਾਲੋਂ ਚੰਗਾ ਹੈ, ਨਹੀਂ ਤਾਂ ਇਸ ਤਰ੍ਹਾਂ ਤੁਹਾਡਾ ਖੇਤ ਖਾਲੀ ਰਹਿ ਜੂ। ਆਹ ਜਿਹੜੀਆਂ ਖਾਲੀ ਥਾਵਾਂ ਦੋਸਤੋ, ਇਹ ਭਰਨੀਆਂ ਨਹੀਂ ਜੀ। ਜਦੋਂ ਖੇਤ ਦੇ ਵਿੱਚ ਆ ਕੇ ਬੈਠਦੇ ਨਾ ਦੋਸਤੋ, ਇੰਨੇ ਇੰਨੇ ਗੈਪ ਆ। ਆਹ ਦੇਖੋ, ਇਹਨੂੰ ਕਿਵੇਂ ਪੂਰੇ ਕਰਾਂਗੇ?